ਮੁੱਖ ਮੰਤਰੀ ਨਾਇਬ ਸੈਣੀ, ਜਿਨ੍ਹਾਂ ਨੇ ਪਿਛਲੇ ਦਿਨੀ ਮੇਰੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਤੇ ਸੰਪਰਕ ਕੀਤਾ ਔਰ ਬੰਦ ਕਮਰਾ ਜਿਹੜੀ ਮੀਟਿੰਗ ਦੀ ਉਹਨਾਂ ਨੇ ਪ੍ਰਪੋਜ਼ਲ ਦਿੱਤੀ, ਉਸ ਦੇ ਵਿੱਚ ਭਾਜਪਾ ਦੀ ਜਿਹੜੀ ਅਗਲੀ ਜਿਹੜੀ ਰਾਜਨੀਤੀ ਹੈ ਉਹਦੇ ਬਾਰੇ ਚਰਚਾ ਕਰਨ ਦੇ ਲਈ ਉਹਨਾਂ ਨੇ ਮੈਨੂੰ ਸੰਪਰਕ ਕੀਤਾ। ਔਰ ਇਹੀ ਨਹੀਂ, ਔਰ ਉਹ ਚਾਹੁੰਦੇ ਨੇ ਕਿ ਕਿਉਂਕਿ ਉਹਨਾਂ ਨੂੰ ਹਰ ਇੱਕ ਹਲਕੇ ਤੋਂ ਉਮੀਦਵਾਰਾਂ ਦੀ ਲੋੜ ਹੈ ਤੇ ਉਹ ਚਾਹੁੰਦੇ ਨੇ ਕਿ ਮੈਂ ਸੰਗਰੂਰ ਤੋਂ, ਮੈਨੂੰ ਉਹਨਾਂ ਨੇ ਆਫਰ ਵੀ ਕੀਤੀ ਹੈ ਕਿ ਸੰਗਰੂਰ ਤੋਂ ਜਿਹੜੀ ਭਾਜਪਾ ਦੀ ਜਿਹੜੀ ਟਿਕਟ ਹੈ ਜਿਹੜੀ ਉਹ ਤੁਹਾਨੂੰ ਦਿੱਤੀ ਜਾਣੀ ਆ, ਔਰ ਹੋਰ ਜਿਹੜੀ ਵੀ ਕੋਈ ਮੰਗ ਹੈ ਤਾਂ ਮੇਰੇ ਕੋਲੇ ਆਫਰ ਆਈ ਹੈ ਕਿ ਤੁਹਾਡੀ ਕੋਈ ਵੀ ਜਿਹੜੀ ਮੰਗ ਹੈ ਤੁਸੀਂ ਉਹ ਰੱਖ ਸਕਦੇ ਹੋ ਤੇ ਅਸੀਂ ਉਸ ਮੰਗ ਨੂੰ ਜਿਹੜਾ ਉਹ ਪੂਰਾ ਕਰਾਂਗੇ। ਸੋ ਇਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਆਮ ਆਦਮੀ ਪਾਰਟੀ ਦਾ ਚਾਹੇ ਕੋਈ MLA ਆ, ਚਾਹੇ ਕੋਈ ਮੰਤਰੀ ਆ, ਚਾਹੇ ਸਾਡਾ ਕੋਈ ਵਰਕਰ ਆ, ਸੋ ਸਾਰੇ ਇਕਮੁੱਠ ਹੋ ਕੇ ਸਤਾਈ ਦੀ ਤਿਆਰੀ ਦੇ ਵਿੱਚ ਅਸੀਂ ਲੱਗੇ ਹੋਏ ਆ। ਤੇ
की विधायक है नरिंदर कौर, वो आप पर बड़ा आरोप लगा रही है।
ये कब लगाई दिया आरोप?
अभी थोड़ी देर पहले।
है?
कह रहे जी बंद कमरे में बंद कमरे में मीटिंग हुई थी जी आपके साथ।
कब? कब?
वो बता रहे हैं, वो आप बताओ जी।
है?
तो आप बताएंगे, वो बताएंगे, उन्होंने तो बता दिया।
नहीं देख, मैं तो ये आप नाम बता रहे, मुझे तो नाम भी नहीं पता कौन है, मैं ये भी नहीं जानता भी वो कौन से ਵਿਧਾਨ ਸਭਾ। ਜਿਹੜੇ ਆਰੋਪ ਪੰਜਾਬ ਦੇ ਵਿੱਚ ਆਪ ਤੁਸੀਂ ਕਹਿ ਰਹੇ ਨੇ ਇਹ ਲਗਾਏ ਸੀ, ਦਿੱਲੀ ਵਿੱਚ ਵੀ ਲਗਾਤੇ ਹੋਣਗੇ ਇਹਨਾਂ ਨੇ। ਦਿੱਲੀ ਵਾਲਿਆਂ ਨੇ ਸਾਫ਼ ਕਰ ਦਿੱਤਾ ਵੀ ਇਹ ਤਾਂ ਝੂਠ ਦੀ ਦੁਕਾਨ ਹੈ, ਔਰ ਇਹ ਕਾਂਗਰਸ ਤੇ ਵੀ ਬੜੀ ਦੁਕਾਨ ਹੈ ਝੂਠ ਦੀ, ਉਹਨਾਂ ਨੂੰ ਦਿੱਲੀ ਤੇ ਸਾਫ਼ ਕਰ ਦਿੱਤਾ। ਅਬ ਪੰਜਾਬ ਦੇ ਲੋਕਾਂ ਨੇ ਇਹ ਮਨ ਬਣਾ ਬਣਾ ਲਿੱਤਾ ਕਿ ਆਮ ਆਦਮੀ ਨੂੰ ਇੱਥੇ ਤੇ ਵੀ ਸਾਫ਼ ਕਰਾਂਗੇ। ਇਹਨਾਂ ਨੇ ਖਰੀਦ ਫਰੋਖਤ ਦੀ, ਮੈਂ ਤਾਂ ਅਹ, ਜਿਹੜਾ ਤੁਸੀਂ ਨਾਂ ਲਿੱਤਾ ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ, ਮੈਂ ਉਹਦੀ ਕੰਸਟੀਚੁਐਂਸੀ ਨਹੀਂ ਜਾਣਦਾ ਜਿਹੜੀ ਉਹ ਗੱਲ ਕਰ ਰਹੀ ਹੈ। ਅੱਜ ਕੱਲ੍ਹ ਤੋਂ ਸਾਰਾ ਕਾ ਸਾਰਾ ਮੀਡੀਆ ਦਾ ਜ਼ਮਾਨਾ ਹੈ। ਮੈਂ ਕਿਸੇ ਥਾਂ ਤੇ ਉਹਨਾਂ ਨੂੰ ਮਿਲਿਆ ਹੋਣ, ਉਹਦੇ ਘਰ ਮਿਲਿਆ ਹੋਣ। ਆਪ ਤੁਸੀਂ ਕਹਿ ਰਹੇ ਕਿ ਕ- ਬੰਦ ਕਮਰੇ ਦੇ ਵਿੱਚ ਬੈਠ ਕਰਕੇ ਗੱਲਾਂ ਹੋਈਆਂ, ਉਹ ਕਮਰੇ ਦੀ ਕੌਣ ਸੀ ਕਮਰਾ, ਕਿ- ਕਿਹਦੀ ਗੱਲ ਕਰ ਰਹੇ ਆ? ਅੱਜ ਕੱਲ੍ਹ ਤਾਂ ਫੋਟੋਆਂ ਸਾਰੀ ਇੱਕ ਮਿੰਟ ਵਿੱਚ ਆ ਜਾਂਦੀ ਆ, ਸੀਸੀਟੀਵੀ ਕੈਮਰੇ ਥਾਂ ਥਾਂ ਤੇ ਲੱਗੇ ਹੋਏ ਨੇ। ਪਰੰਤੂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵਹਾਂ ਦੇ ਲੋਕੀ ਉਹਨੂੰ ਬਾਹਰ ਕਰਨ।